ਸੁਖਜਿੰਦਰ ਮੁਹਾਰ, ਪਿੰਡ ਮੜਾਕ ਦਾ ਇੱਕ ਗੀਤ, ਜਦੋਂ ਪੰਜਾਬੀ ਲੜਦੇ ਨੇ। ਵਿੱਚ ਕਿਤਾਬ ਦੇ ਧਰ ਪਿਸਤੌਲਾਂ, ਸਦਾ ਮੌਤ ਨੂੰ ਕਰਨ ਮਖੌਲਾਂ। ਧੜ ਦੇ ਉੱਤੇ ਸੀਸ ਨਹੀਂ ਭਾਵੇਂ, ਵਿੱਚ ਮੈਦਾਨ ਦੇ ਅੜਦੇ ਨੇ। ਦੁਨੀਆ ਮੂਹਰੇ ਲਾ ਲੈਂਦੇ ਨੇ, ਜਦੋਂ ਪੰਜਾਬੀ ਲੜਦੇ ਨੇ। ਛੱਡ ਕੇ ਕਦੇ ਮੈਦਾਨ ਨਾ ਭੱਜੇ, ਚੜ੍ਹ ਕੇ ਸਿਰ ਵੈਰੀ ਦੇ ਗੱਜੇ। ਚੰਡੀ ਦੀ ਵਾਰ ਪੜ੍ਹ ਕੇ ਇਹ ਜਦੋਂ ਚੜ੍ਹਾਈ ਕਰਦੇ ਨੇ, ਦੁਨੀਆ ਮੂਹਰੇ ਲਾ ਲੈਂਦੇ ਨੇ, ਜਦੋਂ ਪੰਜਾਬੀ ਲੜਦੇ ਨੇ। ਵਾਰ ਗਏ ਜਾਨਾਂ ਹੱਸ ਕੇ ਸੂਰੇ, ਦੇਸ਼ ਲਈ ਹੋ ਹੋ ਕੇ ਮੂਹਰੇ। ਸ਼ਰਮ ਮੰਨੋ ਜੋ ਬਹਿ ਕੇ ਕੁਰਸੀ ਘਰ ਆਪਣੇ ਨੂੰ ਭਰਦੇ ਨੇ, ਦੁਨੀਆ ਮੂਹਰੇ ਲਾ ਲੈਂਦੇ ਨੇ, ਜਦੋਂ ਪੰਜਾਬੀ ਲੜਦੇ ਨੇ। ਧਰਮ ਲਈ ਬੰਦ ਬੰਦ ਕਟਵਾ ਗਏ, ਤਵੀਆਂ ਉੱਤੇ ਬਿਰਤੀ ਲਾ ਗਏ। ਜਦੋਂ ਮੁਹਾਰਾ ਕਲਾ ਵਰਤਦੀ, ਵੈਰੀ ਬੇਰਾਂ ਵਾਂਗੂੰ ਝੜਦੇ ਨੇ, ਦੁਨੀਆ ਮੂਹਰੇ ਲਾ ਲੈਂਦੇ ਨੇ, ਜਦੋਂ ਪੰਜਾਬੀ ਲੜਦੇ ਨੇ। ਦੁਨੀਆ ਮੂਹਰੇ ਲਾ ਲੈਂਦੇ ਨੇ, ਜਦੋਂ ਪੰਜਾਬੀ ਲੜਦੇ ਨੇ।